ਮਾਮਲਾ ਲੁਧਿਆਣਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਲੋਹਾ ਕਾਰੋਬਾਰੀ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਕੁੱਟਿਆ ਗਿਆ। ਦੱਸ ਦਈਏ ਕਿ ਡੰਡਿਆਂ ਦੇ ਨਾਲ ਲਗਭਗ ਪੰਜਾਹ ਲੋਕਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਤੇ ਨਾ ਸਿਰਫ ਡੰਡੇ ਬਲਕਿ ਇੱਟਾਂ ਦਾ, ਪੱਥਰਾਂ ਦਾ ਵੀ ਜਿਹੜਾ ਹੈ ਇਸ ਵਿਚਕਾਰ ਇਸਤੇਮਾਲ ਕੀਤਾ ਗਿਆ। ਤਾਂ ਗੱਲ ਕੀਤੀ ਜਾਏ ਤਾਂ ਜਿਹੜੇ ਲੋਹਾ ਕਾਰੋਬਾਰੀ ਨੇ, ਉਹਨਾਂ ਦਾ ਕਹਿਣਾ ਹੈ ਕਿ ਅਚਾਨਕ ਹੀ ਇਹਨਾਂ ਪੰਜਾਹ ਲੋਕਾਂ ਦੇ ਵੱਲੋਂ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਗਿਆ। ਦੱਸ ਦਈਏ ਕਿ ਫੈਕਟਰੀ ਦੇ ਬਾਹਰ ਗੱਡੀਆਂ ਖੜੀ ਕਰਨ ਨੂੰ ਲੈ ਕੇ ਇਹ ਵੱਡਾ ਹੰਗਾਮਾ ਹੋਇਆ ਤੇ ਦੱਸ ਦਈਏ ਕਿ ਜਿਹੜੇ ਲੋਹਾ ਕਾਰੋਬਾਰੀ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪੜੋਸੀ ਕਾਰੋਬਾਰੀ, ਇਸ ਦੇ ਨਾਲ ਹੀ ਉਹਨਾਂ ਦੇ ਵਰਕਰਾਂ ਦੇ ਵੱਲੋਂ ਮਿਲ ਕੇ ਉਹਨਾਂ ਦੀ ਗੱਡੀ ਵੀ ਜਿਹੜੀ ਹੈ ਤੋੜ ਦਿੱਤੀ ਗਈ ਤੇ ਜਿਸ ਦੇ ਮਗਰੋਂ ਉਹਨਾਂ ਦੀ ਕੁੱਟਮਾਰ ਹੋਣ ਦੇ ਮਗਰੋਂ ਉਹਨਾਂ ਦੀ ਬਾਜੂ ਦੇ ਵਿੱਚ ਕਾਫੀ ਜ਼ਿਆਦਾ ਫ੍ਰੈਕਚਰ ਵੀ ਆਏ ਨੇ ਤੇ ਇਸ ਦੀ ਵੀਡੀਓ ਵੀ ਜਿਹੜੀ ਹੈ ਸਾਹਮਣੇ ਆ ਰਹੀ ਹੈ। ਦੱਸ ਦਈਏ ਲੁਧਿਆਣਾ ਦੇ ਸੂਆ ਰੋਡ ਨੇੜੇ S R S R model school ਦੇ ਕੋਲ ਇਹ ਫੈਕਟਰੀ ਬਣੀ ਹੋਈ ਹੈ, ਜਿੱਥੇ ਬੀਤੇ ਦਿਨੇ ਵੱਡਾ ਹੰਗਾਮਾ ਜਿਹੜਾ ਦੇਖਣ ਨੂੰ ਮਿਲਿਆ। ਫੈਕਟਰੀ ਦੇ ਵਿੱਚ ਕਾਰ ਪਾਰਕ ਕਰਕੇ ਜਿਸ ਵੇਲੇ ਕਾਰੋਬਾਰੀ ਆਪਣੇ ਘਰ ਜਾਣ ਲੱਗੇ ਸੀ, ਉਸ ਵੇਲੇ ਇਹਨਾਂ ਦੇ ਉੱਪਰ ਲਗਭਗ ਪੰਜਾਹ ਲੋਕਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਇੱਟਾਂ ਪੱਥਰ ਚਲਾਏ ਗਏ, ਇਸ ਦੇ ਨਾਲ ਹੀ ਲੱਕੜ ਦੇ ਡੰਡਿਆਂ ਦੇ ਨਾਲ ਵੀ ਕੁੱਟਿਆ ਗਿਆ। ਤੇ ਜੇਕਰ ਕਾਰੋਬਾਰੀ ਦੀ ਗੱਲ ਕੀਤੀ ਜਾਏ ਤਾਂ ਉਹਨਾਂ ਦੇ ਮੁਤਾਬਕ ਅਕਸਰ ਪੜੋਸੀ ਦੀ ਗੱਡੀਆਂ ਉਹਨਾਂ ਦੀ ਫੈਕਟਰੀ ਤੱਕ ਲੱਗੀਆਂ ਨਜ਼ਰ ਆਉਂਦੀਆਂ ਨੇ ਤੇ ਜਿਸ ਕਾਰਨ ਉਹਨਾਂ ਨੂੰ ਆਪਣੇ ਵਾਹਨ ਕੱਢਣ ਦੇ ਵਿੱਚ ਕਾਫੀ ਜ਼ਿਆਦਾ ਦਿੱਕਤ ਹੁੰਦੀ ਸੀ। ਜਿਸ ਜਿਸ ਵੇਲੇ ਇਸ ਬਾਬਤ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਵੀ ਕਾਫੀ ਜ਼ਿਆਦਾ ਗਾਲੀ ਗਲੋਚ ਕੀਤਾ ਗਿਆ। ਅਸੀਂ ਨਹੀਂ ਕਹਿ ਰਹੇ, ਬਲਕਿ ਜਿਹੜੇ ਲੋਹਾ ਕਾਰੋਬਾਰੀ ਨੇ ਉਹਨਾਂ ਦੇ ਵੱਲੋਂ ਆਪਣੇ ਪੜੋਸੀ ਕਾਰੋਬਾਰੀ ਦੇ ਉੱਪਰ, ਜਿਨ੍ਹਾਂ ਦੇ ਵੱਲੋਂ ਲੱਕੜ ਦਾ ਕੰਮ ਕੀਤਾ ਜਾਂਦਾ ਹੈ, ਉਹਨਾਂ ਦੇ ਉੱਪਰ ਇਹ ਆਰੋਪ ਜਿਹੜੇ ਨੇ ਲਗਾਏ ਜਾ ਰਹੇ ਸੀ। ਗੱਲ ਕੀਤੀ ਜਾਏ ਤਾਂ ਜਿਹੜੇ ਲੋਹਾ ਕਾਰੋਬਾਰੀ ਜਵਾਹਰ ਲਾਲ ਨੇ, ਲੁਧਿਆਣਾ ਦੇ ਸ਼ਿਮਲਾਪੁਰੀ ਦੇ ਵਿੱਚ ਰਹਿਣ ਵਾਲੇ ਨੇ, ਪਰ ਲੁਧਿਆਣਾ ਦੇ ਸੂਆ ਰੋਡ ਨੇੜੇ ਉਹਨਾਂ ਦੀ ਇਹ ਫੈਕਟਰੀ ਹੈ, ਜਿੱਥੇ ਹੰਗਾਮਾ ਹੋਇਆ, ਉਹਨਾਂ ਦੀ ਕੁੱਟਮਾਰ ਕੀਤੀ ਗਈ। ਲਗਭਗ ਪੰਜਾਹ ਲੋਕਾਂ ਦੇ ਵੱਲੋਂ ਇੱਟਾਂ ਪੱਥਰ, ਇਸ ਦੇ ਨਾਲ ਹੀ ਡੰਡੇ ਚਲਾਏ ਗਏ, ਜਿਸ ਦੇ ਮਗਰੋਂ ਉਹਨਾਂ ਦੀ ਬਾਂਹ ਦੇ ਵਿੱਚ ਕਾਫੀ ਜ਼ਿਆਦਾ ਫ੍ਰੈਕਚਰ ਵੀ ਆਏ ਨੇ। ਤਾਂ ਮੌਕੇ ਦੀਆਂ ਤਸਵੀਰਾਂ ਦਾ ਇੱਕ ਵਾਰ ਤੁਸੀਂ ਵੀ ਰੁਖ ਕਰੋ। ਮਾਮਲਾ।